ਵੀ ਅਸੀਂ ਵੀ ਨਹੀਂ ਚਾਹੁੰਦੇ ਕਿ ਦੁਨੀਆ ਪਰੇਸ਼ਾਨ ਹੋਏ, ਕਿਉਂਕਿ ਅਸੀਂ ਵੀ ਦੁਨੀਆ ਆ, ਅਸੀਂ ਵੀ ਜਨਤਾ ਆ। ਜੇ ਮੰਨ ਲਓ ਮੈਂ ਡਰਾਈਵਰ ਆ, ਮੇਰੇ ਭਾਈ ਸਾਹਿਬ ਡਰਾਈਵਰ ਨੇ, ਮੇਰੇ ਫਾਦਰ ਸਾਹਿਬ ਡਰਾਈਵਰ ਤਾਂ ਨਹੀਂ, ਮੇਰਾ ਬੇਟਾ ਡਰਾਈਵਰ ਤਾਂ ਨਹੀਂ। ਬੇਸਿਕ ਨੀਡਸ ਤੇ ਉਹਨਾਂ ਨੂੰ ਵੀ ਡੀਜ਼ਲ ਪੈਟਰੋਲ ਦੀ ਹੈਗੀ ਹੈ ਨਾ। ਮੇਰੇ ਬੱਚੇ ਨੇ ਵੀ ਸਕੂਲ ਤੋਂ ਆਉਣਾ, ਇਹਨਾਂ ਦੇ ਬੱਚਿਆਂ ਨੇ ਵੀ ਸਕੂਲ ਤੋਂ ਆਉਣਾ, ਉਹ ਵੀ ਤੇ ਖੱਜਲ ਖਰਾਬ ਹੋ ਰਹੇ ਆ। ਤੇ ਹੁਣ ਤੇ ਅਸੀਂ ਜ਼ਿਲ੍ਹੇ ਦੇ ਆਲਾ ਅਧਿਕਾਰੀਆਂ ਦੇ ਕਹਿਣ ਤੇ ਉੱਠ ਗਏ ਆ। ਉਹਦੇ ਬਾਅਦ ਤੁਸੀਂ ਆਰਮੀ ਵੀ ਲਿਆਓਗੇ ਨਾ, ਜੇ ਸਾਡੇ ਉਹ ਗੱਲਾਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸਾਨੂੰ ਤੁਸੀਂ ਨਹੀਂ ਉਠਾ ਸਕਦੇ। ਵੀ ਜੇ ਉਹ ਭੀੜ ਡਰਾਈਵਰ ਨੂੰ ਕੁੱਟ ਕੇ ਮਾਰਦੀ ਆ, ਉਸ ਭੀੜ ਤੇ 307 ਦਾ ਪਰਚਾ ਹੋਣਾ ਚਾਹੀਦਾ, ਉਹਦੇ ਲਈ ਘੱਟ ਤੋਂ ਘੱਟ ਮਿਨੀਮਮ 5 ਸਾਲ ਸਜ਼ਾ ਹੋਣੀ ਚਾਹੀਦੀ ਆ। ਅਸੀਂ ਕਿਉਂ ਭੱਜਾਂਗੇ? ਮੈਂ ਇਕੱਲੇ ਨੇ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਇਕੱਲੇ ਨੇ 7 ਐਕਸੀਡੈਂਟਾਂ 'ਚੋਂ ਕਾਰਾਂ 'ਚੋਂ ਬੰਦੇ ਕੱਢ ਕੇ ਆਪਣਾ ਬਲੱਡ ਦੇ ਕੇ ਆਇਆ। ਕਿਉਂ? ਅਸੀਂ ਇਨਸਾਨੀਅਤ ਦੀ ਕਦਰ ਜਾਣਦੇ ਹਾਂ।
ਪੰਜਾਬ ਦੇ ਵਿੱਚ ਪੈਟਰੋਲ ਪੰਪਾਂ ਤੇ ਮਚੀ ਹਾਹਾਕਾਰ ਦੇ ਵਿਚਾਲੇ ਇੱਕ ਵੱਡੀ ਰਾਹਤ ਦੀ ਖਬਰ ਸਾਹਮਣੇ ਆਈ ਹੈ। ਟਰੱਕ ਯੂਨੀਅਨ ਦੇ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ ਸੀਗਾ, ਉਹ ਧਰਨਾ ਖਤਮ ਕਰ ਦਿੱਤਾ ਗਿਆ। ਤਾਂ ਇਸ ਵੇਲੇ ਅਸੀਂ ਜਲੰਧਰ ਦੇ ਵਿੱਚ ਇੰਡੀਅਨ ਆਇਲ ਡਿਪੂ ਦੇ ਬਾਹਰ ਖੜੇ ਹੈਗੇ ਆ, ਜਿੱਥੇ ਇਹ ਧਰਨਾ ਲੱਗਾ ਹੋਇਆ ਸੀਗਾ। ਤਾਂ ਜਿੱਥੋਂ ਗੱਡੀਆਂ ਦੀ ਸਪਲਾਈ ਜਿਹੜੀ ਸੀਗੀ ਉਹ ਬੰਦ ਕਰ ਦਿੱਤੀ ਗਈ ਸੀਗੀ, ਪੈਟਰੋਲ ਪੰਪਾਂ ਦੇ ਉੱਪਰ ਤੇਲ ਨਹੀਂ ਸੀ ਪਹੁੰਚ ਰਿਹਾ। ਤਾਂ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਇਹ ਧਰਨਾ ਦਿੱਤਾ ਜਾ ਰਿਹਾ ਸੀਗਾ, ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ। ਜਦੋਂ ਪੈਟਰੋਲ ਪੰਪਾਂ ਦੇ ਉੱਪਰ ਹਾਹਾਕਾਰ ਮਚਣ ਲੱਗੀ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣ ਲੱਗੇ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਉਂਦਾ ਔਰ ਯੂਨੀਅਨ ਦੇ ਨਾਲ ਜਿਹੜੀ ਹੈ ਮੀਟਿੰਗ ਸ਼ੁਰੂ ਹੁੰਦੀ ਹੈ, ਜਿਸ ਤੋਂ ਬਾਅਦ ਜਲੰਧਰ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰ, ਜਲੰਧਰ ਦਿਹਾਤੀ ਦੇ ਐਸਐਸਪੀ ਸਮੇਤ ਵੱਡੇ ਅਫਸਰਾਂ ਦੇ ਵੱਲੋਂ ਮੀਟਿੰਗ ਕੀਤੀ ਜਾਂਦੀ ਹੈ ਯੂਨੀਅਨ ਦੇ ਨਾਲ ਔਰ ਉਹਦੇ ਵਿੱਚ ਫੈਸਲਾ ਲਿਆ ਜਾਂਦਾ ਹੈ, 30 ਦਿਨ ਦਾ ਸਮਾਂ ਲਿੱਤਾ ਜਾਂਦਾ ਹੈ ਔਰ ਇਹ ਧਰਨਾ ਜਿਹੜਾ ਉਹ ਚੁੱਕ ਦਿੱਤਾ ਜਾਂਦਾ। ਤਾਂ ਮੇਰੇ ਨਾਲ ਯੂਨੀਅਨ ਦੇ ਮੈਂਬਰ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਕੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੇ ਨਾਲ? ਧਰਨਾ ਖਤਮ ਹੋ ਚੁੱਕਾ ਹੁਣ?
ਹਾਂਜੀ, ਅਸੀਂ ਪਿਛਲੇ 3 ਦਿਨ ਤੋਂ ਸਟੀਅਰਿੰਗ ਛੱਡੋ ਅੰਦੋਲਨ ਤੇ ਬੈਠੇ ਸੀ। ਪਿਛਲੇ 3 ਦਿਨ ਤੋਂ ਸਾਡੇ ਕੋਲ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ, ਚਾਹੇ ਉਹ ਮੀਡੀਆ ਪਰਸਨ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਸੀ। ਅੱਜ ਸਾਡੇ ਕੋਲ ਜ਼ਿਲ੍ਹੇ ਦੇ ਟੌਪ ਦੇ ਅਫਸਰ ਸਾਹਿਬਾਨ, ਡੀਸੀ ਸਾਹਿਬ, ਏਡੀਸੀ ਸਾਹਿਬ, ਜੁਆਇੰਟ ਸੀਪੀ ਸਾਹਿਬ, ਐਸਐਸਪੀ ਰੂਰਲ ਸਾਹਿਬ ਤੇ ਕਈ ਐਸਪੀ ਸਾਹਿਬ ਜਿਹੜੇ ਸਾਡੇ ਕੋਲ ਇੱਥੇ ਆਏ ਨੇ ਔਰ ਉਹਨਾਂ ਨਾਲ ਸਾਨੂੰ ਆਸ਼ਵਾਸਨ ਦਵਾਇਆ ਆ ਕਿ 30 ਦਿਨ ਦੇ ਵਿੱਚ ਵਿੱਚ ਤੁਸੀਂ ਸਾਡੀ ਇੱਕ ਗੱਲ ਮੰਨ ਲਓ ਕਿ 30 ਦਿਨ ਦਾ ਟਾਈਮ ਦੇ ਦਿਓ ਸਾਨੂੰ। 30 ਦਿਨਾਂ ਦੇ ਵਿੱਚ ਵਿੱਚ ਜੇ ਤੁਹਾਡੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਜਾਏਗਾ, ਤੁਸੀਂ ਮੁੜ ਕੇ ਧਰਨਾ ਲਾ ਲਿਓ, ਅਸੀਂ ਤੁਹਾਨੂੰ ਨਹੀਂ ਰੋਕਾਂਗੇ। ਸੋ ਅਸੀਂ ਆਪਣੇ ਭਰਾਵਾਂ ਨਾਲ ਵਿਚਾਰ ਕੀਤੀ ਆ ਵੀ ਅਸੀਂ ਵੀ ਨਹੀਂ ਚਾਹੁੰਦੇ ਕਿ ਦੁਨੀਆ ਪਰੇਸ਼ਾਨ ਹੋਏ, ਕਿਉਂਕਿ ਅਸੀਂ ਵੀ ਦੁਨੀਆ ਆ, ਅਸੀਂ ਵੀ ਜਨਤਾ ਆ। ਜੇ ਮੰਨ ਲਓ ਮੈਂ ਡਰਾਈਵਰ ਆ, ਮੇਰੇ ਭਾਈ ਸਾਹਿਬ ਡਰਾਈਵਰ ਨੇ, ਮੇਰੇ ਫਾਦਰ ਸਾਹਿਬ ਡਰਾਈਵਰ ਤਾਂ ਨਹੀਂ, ਮੇਰਾ ਬੇਟਾ ਡਰਾਈਵਰ ਤਾਂ ਨਹੀਂ। ਬੇਸਿਕ ਨੀਡਸ ਤੇ ਉਹਨਾਂ ਨੂੰ ਵੀ ਡੀਜ਼ਲ ਪੈਟਰੋਲ ਦੀ ਹੈਗੀ ਹੈ ਨਾ। ਮੇਰੇ ਬੱਚੇ ਨੇ ਵੀ ਸਕੂਲ ਤੋਂ ਆਉਣਾ, ਇਹਨਾਂ ਦੇ ਬੱਚਿਆਂ ਨੇ ਵੀ ਸਕੂਲ ਤੋਂ ਆਉਣਾ, ਉਹ ਵੀ ਤੇ ਖੱਜਲ ਖਰਾਬ ਹੋ ਰਹੇ ਆ।
ਸਾਡਾ ਮੇਨ ਮੋਟਿਵ ਧਰਨੇ ਦਾ ਸੀ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣਾ। ਸੋ ਸਾਡੀ ਅੱਜ ਜਿਹੜੀ ਆਵਾਜ਼ ਆ, ਸਰਕਾਰ ਤੱਕ ਪਹੁੰਚ ਚੁੱਕੀ ਆ। ਜੇ ਅਸੀਂ ਮੋਦੀ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਇਹ ਕਾਨੂੰਨ ਜਿਹੜੇ ਆ, ਇਹ 'ਚ ਅਮੈਂਡਮੈਂਟ ਨਾ ਕੀਤੀ, ਤੇ ਹੁਣ ਤੇ ਅਸੀਂ ਜ਼ਿਲ੍ਹੇ ਦੇ ਆਲਾ ਅਧਿਕਾਰੀਆਂ ਦੇ ਕਹਿਣ ਤੇ ਉੱਠ ਗਏ ਆ, ਉਹਦੇ ਬਾਅਦ ਤੁਸੀਂ ਆਰਮੀ ਵੀ ਲਿਆਓਗੇ ਨਾ, ਜੇ ਸਾਡੇ ਉਹ ਗੱਲਾਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸਾਨੂੰ ਤੁਸੀਂ ਨਹੀਂ ਉਠਾ ਸਕਦੇ।
ਅੱਛਾ, ਜੇਕਰ ਹੁਣ ਜਿਵੇਂ 30 ਦਿਨ ਦਾ ਸਮਾਂ ਦੇ ਦਿੱਤਾ, ਜਿਹੜੇ ਪੰਪਾਂ ਦੇ ਉੱਪਰ ਤੇਲ ਮੁੱਕ ਗਿਆ, ਹਾਹਾਕਾਰ ਮਚੀ ਪਈ, ਵੱਡੀ ਗਿਣਤੀ 'ਚ ਲੋਕ ਪੰਪਾਂ ਤੇ ਪਹੁੰਚ ਗਏ ਨੇ, ਉਹਨਾਂ ਦੇ ਲਈ ਰਾਹਤ ਦੀ ਗੱਲ ਹੈ, ਹੁਣ ਸਪਲਾਈ ਸ਼ੁਰੂ ਹੋ ਜਾਏਗੀ?
ਹਾਂਜੀ, ਹੁਣ ਸਪਲਾਈ ਸ਼ੁਰੂ ਹੋ ਜਾਏਗੀ ਜੀ। ਹੁਣ ਸਪਲਾਈ 1 ਮਹੀਨਾ ਨਿਰੰਤਰ ਜਾਰੀ ਰਹੇਗੀ। ਜੇ 1 ਮਹੀਨੇ ਬਾਅਦ ਸਰਕਾਰ ਸਾਡੇ ਨਾਲ ਵਾਅਦਾ ਖਿਲਾਫੀ ਕਰਦੀ ਆ ਤੇ ਇਹ ਧਰਨਾ ਇਹ ਤੋਂ ਵੱਡੇ ਪੱਧਰ ਤੇ ਲਾਇਆ ਜਾਏਗਾ। ਫਿਰ ਅਸੀਂ ਹੋ ਸਕਦਾ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰੀਏ, ਅਸੀਂ ਹੋ ਸਕਦਾ ਹੋਰ ਜਥੇਬੰਦੀਆਂ ਨੂੰ ਵੀ ਆਪਣੇ ਨਾਲ ਬਿਠਾਈਏ। ਫਿਰ ਉਹ ਧਰਨਾ ਅਣਮਿੱਥੇ ਸਮੇਂ ਲਈ ਹੀ ਚੱਲੇਗਾ।
ਕਿੰਨੇ ਸਮੇਂ ਤੱਕ ਜਿਹੜੇ ਪੰਪਾਂ ਦੇ ਉੱਪਰ ਤੇਲ ਖਤਮ ਹੋ ਚੁੱਕਾ, ਕਿੰਨੇ ਸਮੇਂ ਤੱਕ ਉੱਥੇ ਪਹੁੰਚ ਜਾਣਗੀਆਂ ਗੱਡੀਆਂ ਹੁਣ?
ਦੇਖੋ ਜੀ, ਪੰਪ ਤੇ ਜਾਣ ਲਈ ਟਾਈਮ ਤੇ ਲੱਗਦੇ, ਪ੍ਰੋਸੈਸ ਤੇ ਹੈ ਹੀ ਹੈ ਨਾ। ਹੁਣ ਗੱਡੀ ਆਏਗੀ, ਅੰਦਰ ਜਾਏਗੀ ਟੀਐਲਐਫ ਤੇ ਅੱਧੇ ਪੌਣੇ ਘੰਟੇ ਦਾ ਅੰਦਰ ਦਾ ਪ੍ਰੋਸੈਸ ਆ, ਪੇਪਰ ਬਣਨੇ ਆ, ਫਿਰ ਅਕੋਰਡਿੰਗ ਟੂ ਡਿਸਟੈਂਸ ਜੇ ਪਠਾਨਕੋਟ ਜਾਣੀ ਆ 3 ਘੰਟੇ ਤਾਂ ਉਹਨੂੰ ਜਾਣ ਨੂੰ ਲੱਗਣਾ ਹੀ ਆ, ਜੇ ਗੱਡੀ ਚੰਡੀਗੜ੍ਹ ਜਾਣੀ 2.5 ਘੰਟੇ ਤਾਂ ਲੱਗਣਾ ਹੀ ਆ। ਸੋ ਅਸੀਂ ਨਹੀਂ ਚਾਹੁੰਦੇ, ਅਸੀਂ ਦਿਲੋਂ ਨਹੀਂ ਸੀ ਚਾਹੁੰਦੇ ਕਿ ਜੇ ਸਾਡੇ ਨਾਲ ਪਰਸੋਂ ਹੀ ਪ੍ਰਸ਼ਾਸਨ ਆ ਜਾਂਦਾ, ਸਾਡੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ ਵੀ ਤੁਸੀਂ ਠੰਡ 'ਚ ਕਿਉਂ ਬੈਠੇ ਹੋ, ਤੇ ਅਸੀਂ ਇਹ ਧਰਨਾ ਪਰਸੋਂ ਹੀ ਚੁੱਕ ਦਿੰਦੇ। ਸਾਨੂੰ ਵੀ ਤੇ ਤੇਲ ਦੀ ਲੋੜ ਆ ਨਾ, ਸਾਡੀ ਵੀ ਰੋਟੀ ਇਸੇ ਗੱਡੀਆਂ ਤੋਂ ਚੱਲਦੀ ਆ ਨਾ। ਇਸ ਕਰਕੇ ਅਸੀਂ ਮੋਦੀ ਸਰਕਾਰ ਤੋਂ ਤੇ ਪਹਿਲੀ ਗੱਲ ਇਹ ਮੰਗ ਕਰਦੇ ਹਾਂ ਵੀ ਜੋ ਤੁਸੀਂ ਕਾਲੇ ਕਾਨੂੰਨ ਬਣਾਏ ਆ, ਉਹਨਾਂ ਕਾਨੂੰਨਾਂ ਤੇ ਵਿਚਾਰ ਕਰੋ। ਠੀਕ ਆ, ਜੇ ਪਾਸ ਨਹੀਂ ਹੋਏ, ਸਾਨੂੰ ਵੀ ਪਤਾ ਬਿੱਲ ਲਿਆਂਦਾ ਗਿਆ ਤੇ ਬਿੱਲ ਲਿਆਉਣਾ ਜਿਹਦੀ ਮੈਜੋਰਟੀ ਸਰਕਾਰ ਆ, ਇੱਕ ਦਿਨ 'ਚ ਪਾਸ ਕਰ ਦੂ। ਚਲੋ ਸਾਨੂੰ ਚਾਹੇ ਸੀ ਐਸਐਸਪੀ ਸਾਹਿਬ ਨੇ ਕਿਹਾ ਵੀ ਇਹਨੂੰ ਟਾਈਮ ਲੱਗਦਾ, ਪਰ ਸਾਨੂੰ ਵੀ ਇੰਨਾ ਤੇ ਪਤਾ ਹੀ ਆ ਨਾ ਵੀ ਜਿਹਦੀ ਮੈਜੋਰਟੀ ਆ ਉਹ ਅਗਲਾ 1 ਘੰਟੇ 'ਚ ਬਿੱਲ ਪਾਸ ਕਰ ਸਕਦਾ, 1 ਘੰਟੇ 'ਚ ਕਾਨੂੰਨ ਲਿਆ ਸਕਦਾ।
ਯਾਨੀ ਕਿ ਇੱਕ ਮਹੀਨੇ ਦਾ ਜਿਹੜਾ ਉਹ ਸਮਾਂ ਦੇ ਦਿੱਤਾ।
1 ਮਹੀਨੇ ਦਾ ਸਮਾਂ ਮਿਲ ਗਿਆ ਵਾ। ਸਾਡੀ ਮੁੱਖ ਮੰਗ ਜਿਹੜੀ ਅਸੀਂ ਤੁਹਾਨੂੰ ਦੱਸ ਦਿੰਨੇ ਆ, ਸਾਡੀ ਮੁੱਖ ਮੰਗ ਇਹ ਆ ਵੀ ਐਕਸੀਡੈਂਟ ਹੋਣ ਤੇ ਇਮਾਨਦਾਰ ਅਫਸਰ ਤੋਂ ਜਾਂਚ ਕਰਾਈ ਜਾਏ ਔਰ ਉਹਦੇ ਵਿੱਚ ਗਲਤ ਪਾਇਆ ਜਾਣ ਵਾਲਾ ਵਿਅਕਤੀ, ਚਾਹੇ ਉਹ ਟਰਾਲੇ ਦਾ ਡਰਾਈਵਰ, ਚਾਹੇ ਟੈਂਕਰ ਦਾ ਡਰਾਈਵਰ, ਚਾਹੇ ਬੱਸ ਦਾ, ਚਾਹੇ ਕਾਰ ਦਾ, ਚਾਹੇ ਬਾਈਕ ਦਾ, ਗਲਤ ਬੰਦੇ ਤੇ ਪਰਚਾ ਦਿੱਤਾ ਜਾਏ ਔਰ ਸਹੀ ਬੰਦੇ ਨੂੰ ਬਾ ਇੱਜ਼ਤ ਉਸੇ ਟਾਈਮ ਬਰੀ ਕੀਤਾ ਜਾਏ। ਦੂਜੀ ਗੱਲ, ਹਿੱਟ ਐਂਡ ਰਨ ਦੀ ਜਿਹੜਾ ਮੇਨ ਮੁੱਦਾ ਆ ਵੀ ਹਿੱਟ ਐਂਡ ਰਨ ਤੋਂ ਬਾਅਦ ਜਿਹੜਾ ਤੁਸੀਂ ਡਰਾਈਵਰ ਨੂੰ ਕਹਿੰਦੇ ਹੋ ਕਿ ਡਰਾਈਵਰ ਭੱਜ ਗਿਆ ਤੇ ਅਸੀਂ 7 ਸਾਲ ਦੀ ਸਜ਼ਾ ਦਾਂਗੇ, 7 ਲੱਖ ਰੁਪਏ ਸੌਰੀ ਜੁਰਮਾਨਾ ਕਰਾਂਗੇ, 10 ਸਾਲ ਦੀ ਸਜ਼ਾ ਦਾਂਗੇ। ਹਿੱਟ ਐਂਡ ਰਨ ਤੋਂ ਬਾਅਦ ਚਾਹੇ ਕਿਸੇ ਦੀ ਵੀ ਗਲਤੀ, ਚਾਹੇ ਟਰੱਕ ਦੀ ਗਲਤੀ, ਬੱਸ ਦੀ ਗਲਤੀ, ਚਾਹੇ ਕਾਰ ਦੀ ਗਲਤੀ, ਹੁੰਦਾ ਕੀ ਆ ਮੋਸਟਲੀ ਕਿ ਆਮ ਜਿਹੜੀ ਪਬਲਿਕ ਆ, ਜਿਹਨੇ ਘਰ ਕੁੱਤੇ ਨੂੰ ਸੋਟੀ ਨਹੀਂ ਮਾਰੀ ਹੁੰਦੀ, ਉਹ ਵੀ ਡਰਾਈਵਰ ਨੂੰ ਕੁੱਟਣ ਪੈ ਜਾਂਦੀ ਆ। ਔਰ ਬਹੁਤ ਕੇਸਾਂ 'ਚ ਹੋਇਆ ਕਿ ਡਰਾਈਵਰਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ ਨੇ। ਡਰਾਈਵਰ ਉਥੋਂ ਕਿਉਂ ਭੱਜਦਾ? ਆਪਣੀ ਜਾਨ ਬਚਾਉਣ ਲਈ। ਭੱਜ ਕੇ ਜਾਂਦਾ ਕਿੱਥੇ ਆ? ਇਹ ਨਹੀਂ ਕਿਸੇ ਨੇ ਸੋਚਿਆ ਕਿ ਡਰਾਈਵਰ ਘਰ ਭੱਜ ਗਿਆ। ਡਰਾਈਵਰ ਫਸਟ ਆਫ ਆਲ ਪਹਿਲੇ ਪੁਲਿਸ ਥਾਣਾ ਲੱਭੇਗਾ। ਡਰਾਈਵਰ ਲਈ ਪੁਲਿਸ ਥਾਣੇ ਤੋਂ ਵੱਡੀ ਸੇਫ ਜਗ੍ਹਾ ਕੋਈ ਨਹੀਂ ਹੁੰਦੀ। ਡਰਾਈਵਰ ਥਾਣੇ ਭੱਜਦਾ ਵੀ ਆਹ ਕੰਮ ਹੋ ਗਿਆ। ਜੇ ਡਰਾਈਵਰ ਨਾ ਭੱਜੇ, ਉਹਨੂੰ ਪਬਲਿਕ ਮਾਰ ਦੇ, ਜੇ ਡਰਾਈਵਰ ਭੱਜੇ, ਉਹਨੂੰ ਸਰਕਾਰ ਮਾਰ ਦੇ, ਤੇ ਡਰਾਈਵਰ ਕਿੱਥੇ ਜਾਏ? ਚਲਾ ਲਓ ਗੱਡੀਆਂ। ਤੁਸੀਂ ਬਾਹਰ ਦੇ ਦੇਸ਼ਾਂ 'ਚ ਕੀ ਆ ਵੀ ਡਰਾਈਵਰ ਨੂੰ ਕਿੰਨਾ ਸਤਿਕਾਰ ਆ, ਕਿੰਨਾ ਮਾਣ ਮਿਲਦਾ। ਉਥੇ ਡਰਾਈਵਿੰਗ ਵੀ 8 ਘੰਟੇ, ਅਸੀਂ 24 ਆਵਰ ਡਰਾਈਵਿੰਗ ਕਰਦੇ ਆ। ਇੱਕ ਨਿੱਕੀ ਜਿਹੀ ਕਾਰ ਵਾਲਾ ਬੰਦਾ ਹੁੰਦਾ, 30,000 ਦੀ ਕਾਰ ਨਹੀਂ ਹੁੰਦੀ, ਉਹ ਸਾਨੂੰ ਇਦਾਂ ਅੱਖਾਂ ਕੱਢ ਕੇ ਚੱਲ ਜਾਂਦਾ। ਕੋਈ ਇੱਜ਼ਤ ਨਹੀਂ ਹੈ ਡਰਾਈਵਰ ਡਿਪਾਰਟਮੈਂਟ ਦੀ। ਅੱਜ ਪਤਾ ਲੱਗਾ ਨਾ ਵੀ ਸਾਡੀ ਕੀ ਇੱਜ਼ਤ ਆ, ਕੀ ਵੈਲਿਊ ਆ।
ਇਹ ਮੰਗਾਂ ਰੱਖ ਆਏ ਹੋ ਤੁਸੀਂ ਅੰਦਰ ਹੁਣ?
ਇਹ ਅਸੀਂ ਮੈਮੋਰੰਡਮ 'ਚ ਲਿਖੀਆਂ ਵੀ ਜੇ ਉਹ ਭੀੜ ਡਰਾਈਵਰ ਨੂੰ ਕੁੱਟ ਕੇ ਮਾਰਦੀ ਆ, ਉਸ ਭੀੜ ਤੇ 307 ਦਾ ਪਰਚਾ ਹੋਣਾ ਚਾਹੀਦਾ, ਉਹਦੇ ਲਈ ਘੱਟ ਤੋਂ ਘੱਟ ਮਿਨੀਮਮ 5 ਸਾਲ ਸਜ਼ਾ ਹੋਣੀ ਚਾਹੀਦੀ ਆ।
ਠੀਕ ਹੈ।
ਅਸੀਂ ਕਿਉਂ ਭੱਜਾਂਗੇ? ਮੈਂ ਇਕੱਲੇ ਨੇ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਇਕੱਲੇ ਨੇ 7 ਐਕਸੀਡੈਂਟਾਂ 'ਚੋਂ ਕਾਰਾਂ 'ਚੋਂ ਬੰਦੇ ਕੱਢ ਕੇ ਆਪਣਾ ਬਲੱਡ ਦੇ ਕੇ ਆਇਆ। ਕਿਉਂ? ਅਸੀਂ ਇਨਸਾਨੀਅਤ ਦੀ ਕਦਰ ਜਾਣਦੇ ਹਾਂ। ਤੁਸੀਂ ਇੱਕ ਚੀਜ਼ ਹੋਰ ਵੇਖੀ ਹੋਏਗੀ, ਮੈਂ ਬਾਰ-ਬਾਰ ਇਹ ਗੱਲ ਕਹਿਣਾ, ਬੜੇ ਧਰਨੇ ਲੱਗੇ ਵੇਖੇ ਹੋਣਗੇ, ਕੋਈ ਧਰਨਾ ਇਦਾਂ ਸ਼ਾਂਤਮਈ ਚੱਲਿਆ? ਲੋਕ ਉਸੇ ਵੇਲੇ ਆਉਣਗੇ, ਰੋਡ ਬਲੌਕ ਕਰ ਦੇਣਗੇ, ਪੁਤਲਾ ਫੂਕਣਗੇ, ਟਾਇਰ ਫੂਕਣਗੇ। ਇਹਨਾਂ ਨੂੰ ਜਿਨ੍ਹਾਂ ਨੂੰ ਅਨਪੜ੍ਹ ਡਰਾਈਵਰ ਕਿਹਾ ਜਾਂਦਾ, ਇਹਨਾਂ ਤੋਂ ਵਧੀਆ ਅਨੁਸ਼ਾਸਨ ਦਾ ਸਬੂਤ ਕਿਸੇ ਨੇ ਦਿੱਤਾ? ਇੱਕ ਨੁੱਕਰ 'ਚ ਬਹਿ ਕੇ ਧਰਨਾ ਦੇ ਰਹੇ ਆ। ਕਿਉਂ? ਪਰਮਾਤਮਾ ਨੇ ਸਾਨੂੰ ਕਲਾ ਦਿੱਤੀ ਆ, ਇਹ ਉਹਦੀ ਬਖਸ਼ਿਸ਼ ਆ ਕਿ ਅਸੀਂ ਬੈਠੇ ਆ। ਕਿਉਂ? ਅੱਜ ਅਸੀਂ ਸਾਈਡ ਤੇ ਬਹਿ ਗਏ ਆ, ਸਾਡੇ ਤੋਂ ਬਿਨਾਂ ਤੇ ਅੰਗੂਰ ਵੀ ਨਹੀਂ ਲੋਕਾਂ ਦੇ ਘਰ ਚ ਆਉਣੇ, ਸੇਬ ਵੀ ਨਹੀਂ ਆਉਣੇ। ਤੇਲ ਪਹੁੰਚੇਗਾ ਤੇ ਸਾਰਾ ਸਮਾਨ ਆਉਣਾ।
ਤੇਲ ਦੀ ਸਪਲਾਈ ਤੇ ਜਿਹੜਾ ਸੀਗਾ।
ਅਸੀਂ ਪੰਜਾਬ ਦੇ ਬੱਚੇ ਆ, ਕਿਉਂਕਿ ਅਸੀਂ ਦੇਖ ਲਓ ਸਪਲਾਈ ਚਾਲੂ ਕਰਾ ਚੁੱਕੇ ਆ। ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ। ਅਸੀਂ ਇੱਕ ਚੀਜ਼ ਸਰਕਾਰ ਨੂੰ ਦੱਸ ਦਈਏ ਕਿ ਸਾਨੂੰ ਗੁਰੂ ਸਾਹਿਬ ਕਹਿ ਗਏ ਆ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਪਰ ਲੈ ਹੈ। ਸੋ ਅਸੀਂ ਆਪਣਾ ਇੱਕ ਦਾ ਸਬੂਤ ਦੇ ਦਿੱਤਾ ਜੀ। ਧੰਨਵਾਦ।
ਤਾਂ ਇਹ ਦੇਖੋ, ਇਹ ਸਪਲਾਈ ਜਿਹੜੀ ਆ ਉਹ ਸ਼ੁਰੂ ਹੋ ਗਈ ਆ, ਤਾਂ ਗੱਡੀਆਂ ਅੰਦਰ ਜਾਣੀਆਂ ਸ਼ੁਰੂ ਹੋ ਗਈਆਂ ਨੇ। ਜਿਹੜੀਆਂ ਗੱਡੀਆਂ ਬਾਹਰ ਰੁਕੀਆਂ ਹੋਈਆਂ ਸੀਗੀਆਂ, ਤਾਂ ਇਹ ਗੱਡੀਆਂ ਹੁਣ ਅੰਦਰ ਜਾਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਇਹ ਟਰੱਕ ਅੰਦਰ ਜਾਣੇ ਸ਼ੁਰੂ ਹੋ ਗਏ ਨੇ। ਤਾਂ ਇਹ ਇੰਡੀਅਨ ਆਇਲ ਦਾ ਡਿਪੂ ਹੈਗਾ, ਜਿੱਥੋਂ ਸਾਰੀ ਸਪਲਾਈ ਜਿਹੜੀ ਆ ਤੇਲ ਦੀ ਜਾਂਦੀ ਹੈ। ਪੰਜਾਬ ਦੇ ਵਿੱਚ ਲਗਭਗ ਜ਼ਿਆਦਾ ਹਿੱਸੇ ਦੇ ਵਿੱਚ ਇਸੇ ਜਗ੍ਹਾ ਤੋਂ ਤੇਲ ਜਿਹੜਾ ਉਹ ਜਾਂਦਾ ਹੈ। ਤਾਂ ਇਹ ਗੱਡੀ ਜਿਹੜੀ ਆ ਇਹ ਹੁਣ ਅੰਦਰ ਜਾਏਗੀ। ਤਾਂ ਇਹ ਅੰਦਰ ਜਿਹੜਾ ਉਹ ਡੀਪੂ ਬਣਿਆ ਹੋਇਆ, ਤਾਂ ਅੰਦਰ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ। ਇਹ ਅੰਦਰਲੇ ਬੰਨੇ ਜਿਹੜਾ ਉਹ ਡੀਪੂ ਹੈਗਾ, ਤਾਂ ਇਹੀ ਰਸਤਾ ਜਿਹੜਾ ਉਹ ਮੇਨ ਜਾਂਦਾ, ਤਾਂ ਇਸੇ ਰਸਤੇ ਤੋਂ ਗੱਡੀਆਂ ਹੁਣ ਅੰਦਰ ਜਾਣੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਜਾਣਗੀਆਂ। ਤਾਂ ਕੁਝ ਹੀ ਦੇਰ ਦੇ ਵਿੱਚ ਜਿਹੜੀਆਂ ਨੇ ਗੱਡੀਆਂ ਜਿਹੜੀਆਂ ਨੇ ਅੰਦਰ ਜਾਣੀਆਂ ਸ਼ੁਰੂ ਹੋ ਜਾਣਗੀਆਂ, ਤਾਂ ਉਸ ਤੋਂ ਬਾਅਦ ਇਹ ਸਪਲਾਈ ਜਿਹੜੀ ਹੈ ਇਹ ਪੰਪਾਂ ਤੱਕ ਪਹੁੰਚਣੀ ਸ਼ੁਰੂ ਹੋ ਜਾਏਗੀ, ਕਿਉਂਕਿ ਅੱਜ ਸਵੇਰ ਤੋਂ ਜਿਹੜੀਆਂ ਸੀਗੀਆਂ ਖਬਰਾਂ ਸਾਹਮਣੇ ਆ ਰਹੀਆਂ, ਤਸਵੀਰਾਂ ਵੱਖਰੀਆਂ ਵੱਖਰੀਆਂ ਤੁਹਾਨੂੰ ਦਿਖਾ ਰਹੇ ਸੀਗੇ ਕਿ ਕਿਵੇਂ ਪੰਪਾਂ ਦੇ ਉੱਪਰ ਹਾਹਾਕਾਰ ਮਚੀ ਹੋਈ ਹੈ, ਕਿਉਂਕਿ ਤੇਲ ਦੀ ਸਪਲਾਈ ਜਿਹੜੀ ਸੀਗੀ ਬੰਦ ਹੋਣ ਵਾਲੀ ਸੀਗੀ, ਤਾਂ ਕਈ ਜਗ੍ਹਾ ਦੇ ਉੱਪਰ ਪੰਪ ਜਿਹੜੇ ਸੀਗੇ ਉਹ ਡਰਾਈ ਹੋਣ ਦੇ ਕੰਢੇ ਪਹੁੰਚ ਚੁੱਕੇ ਸੀਗੇ। ਤਾਂ ਇਹ ਜਿਹੜੀ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਹੁਣ ਗੱਡੀਆਂ ਅੰਦਰ ਜਾਣਗੀਆਂ, ਉੱਥੋਂ ਤੇਲ ਭਰਵਾ ਕੇ ਜਿਹੜੀਆਂ ਨੇ ਉਹ ਲੈ ਕੇ ਆਉਣਗੀਆਂ। ਤਾਂ ਬਾਹਰ ਗੱਡੀਆਂ ਇਹ ਲੱਗੀਆਂ ਹੋਈਆਂ ਸੀਗੀਆਂ ਜਿੱਥੇ ਰੋਕ ਦਿੱਤੀਆਂ ਸੀਗੀਆਂ, ਤਾਂ ਹੁਣ ਇਹ ਗੱਡੀਆਂ ਨੇ ਜਿਹੜਾ ਉਹ ਅੰਦਰ ਭੇਜਣਾ ਸ਼ੁਰੂ ਕਰ ਦਿੱਤਾ। ਤਾਂ ਇਹ ਗੱਡੀਆਂ ਹੁਣ ਤੇਲ ਭਰ ਕੇ ਵਾਪਸ ਆਉਣਗੀਆਂ, ਤਾਂ ਇਹੀ ਤੇਲ ਜਿਹੜਾ ਗੱਡੀਆਂ ਦੇ ਰਾਹੀਂ ਜਿਹੜਾ ਦੂਜੇ ਪੰਪਾਂ ਦੇ ਉੱਪਰ ਪਹੁੰਚੇਗਾ। ਤਾਂ ਇਹ ਹੁਣ ਰਾਹਤ ਦੀ ਗੱਲ ਜਿਹੜੀ ਵੱਡੀ ਹੈਗੀ ਆ, ਜਿਹੜੇ ਲੋਕ ਇਸ ਵੇਲੇ ਪੰਪਾਂ ਦੇ ਉੱਪਰ ਖੜੇ ਨੇ, ਪੰਪਾਂ ਦੇ ਉੱਪਰ ਖੜ ਕੇ ਇੰਤਜ਼ਾਰ ਕਰ ਰਹੇ ਨੇ, ਤਾਂ ਉਹਨਾਂ ਦੇ ਲਈ ਇਹ ਰਾਹਤ ਦੀ ਹੁਣ ਖਬਰ ਹੈਗੀ ਆ ਕਿ ਉਹ ਲੋਕ ਹੁਣ ਘਰਾਂ ਨੂੰ ਜਾ ਸਕਦੇ ਨੇ, ਕਿਉਂਕਿ ਪੰਪਾਂ ਦੇ ਉੱਪਰ ਨਿਰੰਤਰ ਸਪਲਾਈ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਹੈ। ਤਾਂ ਇਹ ਦੇਖੋ, ਇਹ ਦੂਜੀ ਗੱਡੀ ਵੀ ਹੁਣ ਆ ਗਈ। ਤਾਂ ਇੱਕ ਇੱਕ ਕਰਕੇ ਜਿਹੜੀਆਂ ਨੇ ਇਹ ਗੱਡੀਆਂ ਹੁਣ ਅੰਦਰ ਜਾਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਤੇਲ ਦੀ ਸਪਲਾਈ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਹੈ। ਤਾਂ ਇੱਕ ਇੱਕ ਕਰਕੇ ਗੱਡੀਆਂ ਹੁਣ ਅੰਦਰ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਤੋੜ ਤੱਕ ਲੰਬੀ ਜਿਹੜੀ ਸੀਗੀ ਉਹ ਲਾਈਨ ਲੱਗੀ ਹੋਈ ਸੀਗੀ, ਤਾਂ ਇਹ ਹੁਣ ਇੱਕ ਇੱਕ ਕਰਕੇ ਗੱਡੀਆਂ ਅੰਦਰ ਜਾ ਰਹੀਆਂ ਨੇ। ਤਾਂ ਇਹ ਹੁਣ ਪੰਪ ਤੋਂ ਜਿਹੜਾ ਉਹ ਸਪਲਾਈ ਪਹੁੰਚਾਉਣਗੀਆਂ, ਤਾਂ ਇਹ ਡਿਪੂ ਤੋਂ ਤੇਲ ਭਰ ਕੇ ਲਿਆਉਣਗੀਆਂ ਔਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿੱਥੇ ਪੰਪਾਂ ਦੇ ਉੱਪਰ ਤੇਲ ਖਤਮ ਹੋਇਆ ਜਾਂ ਜਿੱਥੇ ਸਪਲਾਈ ਘਟ ਚੁੱਕੀ ਆ, ਤਾਂ ਉੱਥੇ ਇਹ ਟੈਂਕਰਾਂ ਦੇ ਨਾਲ ਜਿਹੜੀ ਆ ਉਹ ਸਪਲਾਈ ਪੂਰੀ ਕੀਤੀ ਜਾਵੇਗੀ। ਤਾਂ ਇਸੇ ਜਗ੍ਹਾ ਦੇ ਉੱਪਰ ਧਰਨਾ ਲੱਗਾ ਸੀਗਾ, ਜਿੱਥੇ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈਗਾ ਸੀਗਾ। ਤਾਂ ਸਰਵਿਸ ਲਾਈਨ ਦੇ ਉੱਪਰ ਜਿਹੜਾ ਸੀਗਾ ਸਾਰਾ ਟੈਂਕਰ ਲੱਗੇ ਹੋਏ ਸੀਗੇ, ਕਿਉਂਕਿ ਅੰਦਰ ਨਹੀਂ ਸੀ ਗੱਡੀਆਂ ਜਾ ਰਹੀਆਂ। ਟਰੱਕ ਵਾਲੇ ਡਰਾਈਵਰ ਜਿਹੜੇ ਸੀਗੇ ਧਰਨੇ ਤੇ ਬੈਠੇ ਹੋਏ ਸੀਗੇ। ਤਾਂ ਹੁਣ ਰਾਹਤ ਦੀ ਖਬਰ ਇਹ ਹੈਗੀ ਆ ਕਿ ਧਰਨਾ ਚੁੱਕ ਦਿੱਤਾ ਗਿਆ, 30 ਦਿਨ ਦਾ ਸਮਾਂ ਲੈ ਲਿੱਤਾ ਗਿਆ। ਤਾਂ 30 ਦਿਨ ਤੱਕ ਹੁਣ ਪੈਟਰੋਲ ਪੰਪਾਂ ਦੇ ਉੱਪਰ ਨਿਰੰਤਰ ਜਿਹੜੀ ਹੈ ਸਪਲਾਈ ਮਿਲੇਗੀ। ਉਸ ਤੋਂ ਬਾਅਦ ਜੇਕਰ ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਤਾਂ ਇਸੇ ਤਰੀਕੇ ਦੇ ਨਾਲ ਸੇਵਾਵਾਂ ਜਿਹੜੀਆਂ ਨੇ ਉਹ ਜਾਰੀ ਰਹਿਣਗੀਆਂ। ਤਾਂ ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਜਲੰਧਰ।